ਸਭ ਤੋਂ ਪਹਿਲਾਂ ਤਾਂ Lallybatala ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਮਰਜ਼ੀ ਤੁਹਾਡੀ ਆ ਮਿੱਤਰੋ, ਵੀਡੀਓ ਸ਼ੇਅਰ ਕਰਨੀ ਜਾਂ ਕਮੈਂਟ ਕਰਨਾ। ਮੈਂ ਕਿਸੇ ਕਿਸੇ ਵੀ ਕਿਤਾਬ ਵਿੱਚ ਨਹੀਂ ਕਿਹਾ ਕਿ ਬਹੁਤ ਮੈਂ ਪੜ੍ਹਿਆ ਲਿਖਿਆ ਜਾਂ ਬੜਾ ਸਿਆਣਾ ਵਾਂ ਜਾਂ ਪੇਂਡੂ ਜਿਹਾ ਵਾਂ, ਦੇਸੀ ਜਿਹਾ ਵਾਂ, ਤੇ ਕੋਈ ਐਡਾ ਸ਼ੌਂਕ ਨਹੀਂ ਕੋਈ ਤਿਆਰ ਬਿਆਰ ਹੋ ਕੇ ਰਹਿਣ ਦਾ। ਬਸ ਵੀਡੀਓ ਅੱਜ ਤੁਹਾਡੇ ਵਾਸਤੇ ਆ, ਪਿੰਡ ਵਾਲਿਆਂ ਵਾਸਤੇ, ਚਾਹੇ ਕੋਈ ਅਮਰੀਕਾ ਰਹਿੰਦਾ, ਚਾਹੇ ਕੋਈ ਕੈਨੇਡਾ ਰਹਿੰਦਾ। ਆ ਜਰਮਨ ਦਾ ਜੁਗਾੜ ਤੁਹਾਨੂੰ ਜਿਹੜਾ ਦਿਖਾਉਣ ਲੱਗੇ, ਵੇਖੋ ਕਿੱਦਾਂ ਦਾ ਲੱਗਣ ਡਿਆ। ਹਮੇਸ਼ਾ ਬਾਬਿਓ ਮੈਂ ਪੇਂਡੂਆਂ ਦੇ ਪਿੰਡ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਖੇਤਾਂ ਦੀ ਗੱਲ ਕੀਤੀ, ਤੇ ਅੱਜ ਤੁਹਾਨੂੰ ਜਰਮਨ ਦੀ ਵੀਡੀਓ ਦਿਖਾਉਣ ਲੱਗੇ ਆ। ਆਹ ਦੇਖੋ ਇੱਧਰ ਰਾਖੀ ਕੀਤੀ ਜਾਂਦੀ ਇਹਨਾਂ ਦੇ ਬਹਿ ਕੇ, ਜੰਗਲੀ ਸੂਰ ਆਉਂਦੇ ਆ ਨਾ। ਹੁਣ ਤੁਹਾਨੂੰ ਦਿਖਾਉਣਾ ਕਿ ਆਪਣੇ ਜਦੋਂ ਕਣਕ ਦੀ ਵਾਢੀ ਹੁੰਦੀ ਆ, ਤੂੜੀ ਬਣਦੀ ਆ, ਸਾਰਾ ਕੁਝ ਬਣਦਾ ਵਾ, ਮੂਸਲ ਬੱਧੇ ਜਾਂਦੇ ਆ, ਪਰ ਜਰਮਨ ਦੇ ਵਿੱਚ ਸਭ ਕੁਝ ਉਲਟ ਆ। ਤੁਹਾਨੂੰ ਦਿਖਾਉਂਦੇ ਆ। ਜਦੋਂ ਵਾਕਿਆ ਕੋਈ ਵੀਡੀਓ 'ਚ ਦਮ ਹੁੰਦਾ ਤੇ ਤੁਹਾਡਾ ਫਰਜ਼ ਵੀ ਬਣਦਾ ਕਿ ਬਾਈ ਵਾਕਿਆ ਹੀ ਤੁਸੀਂ ਕਹੋ ਕਿ ਬੱਲੇ ਬੱਲੇ ਹੋ ਗਈ ਬਟਾਲੇ ਵਾਲਿਆ। ਅੱਜ ਬਟਾਲੇ ਵਾਲੇ ਨੇ ਬੱਲੇ ਬੱਲੇ ਤਾਂ ਕਰਾਉਣੀ, ਪਹਿਲਾਂ ਤਾਂ ਵੇਖੋ ਵੀ ਹਰੇ ਭਰੇ ਖੇਤ ਤੇ ਖੇਤਾਂ, ਇਹ ਗੋਰਿਆਂ ਦਾ ਦੇਸ਼ ਆ ਜਰਮਨ ਹੈ ਨਾ, ਤੇ ਖੇਤਾਂ ਦੇ ਵਿੱਚ ਗੋਰੇ ਗੋਰੀਆਂ ਕੰਮ ਕਰਨ ਡੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੁਗਾੜ। ਆਹ ਕਣਕ ਦੇ ਖੇਤ ਆ ਤੇ ਇੱਥੇ ਕੰਬਾਈਨ ਦੇ ਨਾਲ ਕਣਕ ਵੱਢੀ ਗਈ ਤੇ ਆਹ ਰੋਲੇ ਬਣਾਏ ਆ ਤੇ ਰੋਲਿਆਂ ਨੂੰ ਚੁੱਕਿਆ ਜਾ ਰਿਹਾ ਟਰੈਕਟਰਾਂ ਦੇ ਨਾਲ। ਤੁਹਾਨੂੰ ਇਹ ਵੀ ਦਿਖਾ ਦਿੰਦੇ, ਠਹਿਰ ਜਾਓ। ਆਹ ਦੇਖੋ, ਆਹ ਦੇਖਿਓ, ਗਾਣਾ ਬੰਦ ਕਰ ਲੈਂਦੇ, ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਇਹ ਗੋਰਿਆਂ ਦੀ ਤੂੜੀ ਆ, ਇਹ ਸਾਰੇ ਸਾਲ ਡੰਗਰਾਂ ਨੂੰ ਇਹੋ ਹੀ ਕੁਝ ਪੈਣਾ। ਆਹ ਦੇਖੋ, ਟਰੈਕਟਰ ਦੇ ਨਾਲ ਉਹਨੂੰ ਚੁੱਕਿਆ ਜਾ ਰਿਹਾ ਤੇ ਆ ਟਰਾਲੀ ਤੇ ਲੱਦ ਕੇ ਖੜਨਾ ਇਹਨਾਂ ਨੇ। ਗਰਮੀਆਂ ਵਿੱਚ ਇੱਥੇ ਘਾਹ ਚੁਗਦੀਆਂ ਗਾਵਾਂ ਤੇ ਸਿਆਲਾਂ ਵਿੱਚ ਤੁਹਾਡਾ ਰੱਬ ਭਲਾ ਕਰੇ ਠੰਡ ਬਹੁਤ ਜ਼ਿਆਦਾ ਹੁੰਦੀ ਆ। ਸਿਆਲਾਂ ਵਿੱਚ ਮੱਝਾਂ ਨਹੀਂ ਗੀਆਂ ਕਾਮਯਾਬ, ਗਾਵਾਂ ਹੀ ਕਾਮਯਾਬ ਆ। ਆਹ ਦੇਖੋ ਕੰਮ ਕਰਦੇ ਗੋਰੇ। ਹੁਣ ਇਹਨੇ ਉਹ ਟਰਾਲੀ ਤੇ ਲੱਦਣਾ, ਉਹਨੂੰ ਲੱਦ ਕੇ ਤੇ ਇਹਨਾਂ ਨੇ ਉਹ ਵੀ ਤੁਹਾਨੂੰ ਦਿਖਾਲਦੇ ਆ ਵੀ ਕਿੱਥੇ ਰੱਖਣੇ ਆ। ਯਾਰ ਕਿਆ ਨਜ਼ਾਰਾ ਆਉਣ ਡਿਆ ਨਾ ਵੀਡੀਓ ਦਾ, ਭਈ ਆਪਣੇ ਤੇ ਵੇਖੇ ਮੁੰਡੇ ਕੰਮ ਕਾਰ ਕਰਦੇ ਉੱਥੇ ਹੜੰਬੇ ਆਉਂਦੇ ਬਾਈ ਮਲਵਈਆਂ ਦੇ, ਤੇ ਇੱਥੇ ਵੇਖ ਲਓ ਗੋਰੇ ਸਾਰੀ ਖੇਤੀ ਜਿਹੜੀ ਟਰੈਕਟਰਾਂ ਨਾਲ ਹੀ ਕਰਦੇ ਆ। ਆਹ ਤੁਹਾਨੂੰ ਖਿਲਾਰ ਕੇ ਦਿਖਾ ਦਿੰਦਾ ਹੁਣ ਜੁਗਾੜ ਸਾਰਾ ਹੀ। ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡਿਆ ਜ਼ਰੂਰ ਦੱਸਿਓ, ਤੇ ਆਹ ਮੌਸਮ ਕਿੱਦਾਂ ਦਾ ਲੱਗਣ ਡਿਆ ਜ਼ਰੂਰ ਦੱਸਿਓ। ਆਹ ਕਣਕ ਵੱਢੀ ਆ ਬਾਬਿਓ। ਇਹ ਜਿਹੜੇ ਕਹਿੰਦੇ ਨੇ ਵੀ ਗੋਰੇ ਕੰਮ ਨਹੀਂ ਕਰਦੇ, ਗੋਰੇ ਨਹਾਉਂਦੇ ਨਹੀਂ, ਗੋਰੇ ਜੇ ਵੋ, ਆ ਅਸਲੀ ਸੱਚ ਆਹ ਵਾ। ਇਹ ਜਿਹੜੇ ਪਿੰਡਾਂ ਵਾਲੇ ਨਾ ਬਾਬਿਓ, ਉਹ ਦੇਖੋ ਕਿੱਥੇ ਤੱਕ ਚੱਲ ਗਈ ਵੀਡੀਓ। ਜਿਹੜੇ ਪਿੰਡਾਂ ਵਾਲੇ ਆ ਨਾ, ਇਹ ਬਹੁਤ ਕੰਮ ਕਰਦੇ ਇੱਥੇ, ਬੜੇ ਬੜੀਆਂ ਵਧੀਆ ਗਾਵਾਂ, ਬੜੇ ਵਧੀਆ ਵਧੀਆ ਡੰਗਰ ਨੇ, ਸਾਰਾ ਕੁਝ ਹੈਗਾ।
ਆਹ ਵੇਖੋ, ਗੋਰਾ ਲੈ ਗਿਆ ਲਾਗੋਂ ਦੀ ਗੱਡੀ ਕੱਢ ਕੇ। ਹੁਣ ਟਰਾਲੀ ਭਰ ਗਈ ਆ ਤੇ ਇਹਨੇ ਪਤੰਦਰ ਨੇ ਲਿਆ ਕੇ ਲਾਉਣੀ ਕਿਤੇ। ਆਹ ਦੇਖਿਓ, ਆ ਕਿੰਨੀ ਵਧੀਆ ਹਵਾ ਚੱਲਣ ਡਈ ਯਾਰ, ਕਿਆ ਬਾਤ ਆ। ਕਦੇ ਮੰਜਾ ਡਾਹ ਕੇ ਬੰਦਾ ਸੁੱਤਾ ਹੋਵੇ, ਨਾਲੇ ਯੂਰੋ ਕਮਾਵੇ ਤੇ ਨਾਲੇ ਸਿਹਤ ਕਾਮਯਾਬ ਰਹਿੰਦੀ ਆ। ਆਹ ਦੇਖੋ, ਘੱਟ ਤੋਂ ਘੱਟ ਵੀ ਦਸਾਂ ਬਾਰਾਂ ਕਿੱਲਿਆਂ ਦਾ ਟੱਕ ਆ। ਟਰੈਕਟਰ ਜੌਂਡੀਅਰ ਅਜੇ ਤੇ ਆ ਰਿਹਾ, ਉਹਦੀ ਆਵਾਜ਼ ਆ ਰਹੀ ਆ। ਅਗਲੇ ਬੰਨੇ ਉਹਨੇ ਹੁੱਕ ਚੜਾਇਆ ਵਾ ਦੂਜਾ ਉਹ ਇੱਕ ਰੋਲਾ ਲਿਫਟ ਆ ਇਹਦੇ ਨਾਲ ਤਾਂ ਚੁੱਕ ਕੇ ਤੇ ਉਹ ਰੱਖਦਾ ਉੱਤੇ ਤੇ ਹੁਣ ਲੱਦ ਕੇ ਲਈ ਆਉਣ ਡਿਆ। ਆਹ ਦੇਖੋ, ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਲੈਣੀ ਸੀ ਵੀ ਆਹ ਵੇਖੋ, ਸਾਡੇ ਬੀਬੀਆਂ ਪਹਿਲਾਂ ਗੋਹਾ ਪਾਥਦੀਆਂ ਰਹੀਆਂ, ਪਾਥੀਆਂ ਨਾਲ ਚਾਹ ਬਣਦੀ ਰਹੀ, ਰੋਟੀ ਪਾਣੀ ਬਣਦਾ ਰਿਹਾ। ਹੁਣ ਗੈਸ ਸਿਲੰਡਰ ਆ ਗਏ। ਤੇ ਆਹ ਵੇਖੋ ਰੂੜੀ, ਗੋਹੇ ਵਾਲੀ ਰੂੜੀ, ਇਹ ਗਾਵਾਂ ਦਾ ਗੋਹਾ ਵਾ। ਇਹਨੂੰ ਇਹਨਾਂ ਨੇ ਮੁੜ ਕੇ ਚਿਕੜੀ ਜਿਹੀ ਕਰਕੇ ਤੇ ਖੇਤਾਂ ਦੇ ਵਿੱਚ ਪਾਉਣਾ ਵਾ। ਆਹ ਦੇਖੋ ਖੇਤ ਇਹਨਾਂ ਦੇ, ਆਹ ਦੇਖੋ ਟਰੈਕਟਰ ਵਾਲਾ ਭਾਊ ਵੀ ਮਗਰੇ ਆ ਰਿਹਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਮੁੰਡਾ ਸਾਡਾ ਨਵਾਂ ਇੰਡੀਆ ਤੋਂ ਆਇਆ ਤੇ ਕਹਿੰਦਾ ਪਾਪਾ ਛੱਲੀਆਂ ਖਾਣੀਆਂ, ਤੇ ਆਹ ਮੈਂ ਤਿੰਨ ਕੁ ਗੋਰੇ ਨੂੰ ਪੁੱਛ ਕੇ ਲਿਆਂਦੀਆਂ ਵੀ ਦੇ ਭਾਈ ਮਿੱਤਰਾ, ਇਹਨੂੰ ਕਦੇ ਬਣਾ ਬਣੂ ਕੇ ਬੱਚੇ ਨੂੰ ਖਵਾ ਲਈਏ। ਤੇ ਪਤਾ ਖਾਧਿਆਂ ਨੂੰ ਸਾਨੂੰ ਤਾਂ ਕਿੰਨਾ ਹੀ ਟਾਈਮ ਹੋ ਗਿਆ। ਤੇ ਆਹ ਕਿੱਦਾਂ ਫਿਰ ਵੀਡੀਓ ਲੱਗੀ ਬਾਬਿਓ? ਇਹ ਉਹੀ ਸਮਝ ਸਕਦਾ ਕਿ ਜਿਹਨੇ ਖੁਦ ਟਰੈਕਟਰ ਚਲਾਇਆ ਹੋਵੇ ਜਾਂ ਜਿਹਨੇ ਖੁਦ ਮਿਹਨਤ ਕੀਤੀ ਹੋਵੇ। ਕਈ ਯਾਰ ਵੀਰ ਇਹ ਸੋਚਦੇ ਨੇ ਕਿ ਵੀ ਤੂੰ ਪਿੰਡ ਤੋਂ ਕੀ ਲੈਣਾ, ਤੂੰ ਡਾਲਰ ਯੂਰੋ ਪਾਉਂਡ ਕਮਾ, ਤੂੰ ਨਜ਼ਾਰੇ ਲੈ, ਰੱਬ ਨੇ ਤੈਨੂੰ ਬਾਹਰ ਭੇਜਿਆ ਜਰਮਨ 'ਚ, ਇਹ ਚੀਜ਼ਾਂ ਇੱਥੇ ਉਹ ਨਹੀਂ, ਜੇ ਨਹੀਂ ਉਹ ਨਹੀਂ। ਯਕੀਨ ਮੰਨ ਕੇ ਚੱਲਿਓ, ਸਾਡੇ ਕੋਲ ਮੈਸੀ ਯੂਗੋਸਲਾਵੀਅਨ ਹੁੰਦਾ ਸੀਗਾ ਤੇ ਉਹਦੇ ਨਾਲ ਮੈਂ ਪੈਲੀਆਂ ਵਾਹੁੰਦਾ ਹੁੰਦਾ ਸੀ, ਕਣਕ ਬੀਜਣ ਦਾ ਬੜਾ ਨਜ਼ਾਰਾ ਆਉਂਦਾ ਸੀਗਾ। ਉਹ ਕਹਿੰਦੇ ਨਾ ਕੱਟ ਮੈਸੀ ਦਾ ਫਰਾਟਾ ਫੋਰਡ ਦਾ, ਪਤਾ ਨਹੀਂ ਲੱਗਦਾ ਬਾਪੂ ਐਂਟਰ ਦੇ ਜ਼ੋਰ ਦਾ। ਤੇ ਯਾਰ ਕਈ ਵਾਰੀ ਉਹ ਚੀਜ਼ ਵੇਖ ਕੇ ਮਨ 'ਚ ਆ ਜਾਂਦਾ ਵੀ ਬੜੇ ਨਜ਼ਾਰੇ ਆਉਂਦੇ। ਹੁਣ ਇੱਧਰ ਵੀ ਚਾਲੀਆਂ ਪੰਜਾਹਾਂ ਕਿੱਲਿਆਂ ਦਾ ਟੱਕ ਆ ਪਿੰਡ ਦੇ ਲਾਗੇ। ਕਦੀ ਕਦੀ ਇੱਥੇ ਗਾਵਾਂ ਚੁਗਦੀਆਂ ਹੁੰਦੀਆਂ, ਹਰਿਆਲੀ ਆ। ਤੇ ਉਹ ਲਾਗੇ ਜਾ ਕੇ ਤੁਹਾਨੂੰ ਪਿੰਡ ਵੀ ਦਿਖਾਵਾਂਗੇ ਤੇ ਵੇਖੋ ਕਿੱਦਾਂ ਦੇ ਐ ਉੱਚੇ ਨੀਵੇਂ ਖੇਤ ਆ। ਕੋਈ ਇਹਨਾਂ ਪੱਧਰੇ ਨਹੀਂ ਕੀਤੇ, ਕੋਈ ਇਹਨਾਂ ਨੇ ਛੇੜਖਾਨੀ ਨਹੀਂ ਕੁਦਰਤ ਨਾਲ ਕੀਤੀ। ਟਰੈਕਟਰ ਉੱਦਾਂ ਦੇ ਬਣਾ ਲਏ, ਹੱਲਾਂ ਉੱਦਾਂ ਦੀਆਂ ਬਣਾ ਲਈਆਂ, ਸੰਦ ਉੱਦਾਂ ਦੇ ਬਣਾ ਲਏ।